ਪੰਜ ਪਿਆਲੇ ਪੰਜ ਪੀਰ, ਛਠੋਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਝੱਲੀ ਪੀੜੀ ਸੋਢੀਆਂ ਰੂਪ ਵਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਐਸੇ ਦੀਨ ਦਿਆਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਆਪ ਜੀ 9 ਜੂਨ 1595 ਨੂੰ ਭਾਈ ਹੇਮੇ ਦੀ ਹਵੇਲੀ ਗੁਰੂ ਕੀ ਵਡਾਲੀ, ਜਿਸ ਨੂੰ ਅੱਜ ਕੱਲ੍ਹ ਛੇਹਰਟਾ ਸਾਹਿਬ ਕਿਹਾ ਜਾ ਰਿਹਾ ਹੈ, ਮਾਤਾ ਗੰਗਾ ਜੀ ਦੀ ਕੁੱਖ ਤੋਂ ਇੱਕ ਬਲੀ ਯੋਧੇ ਸੂਰਮੇ ਨੇ ਜਨਮ ਲਿਆ, ਜਿਸ ਦਾ ਨਾਮ ਹੈ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ। ਮਾਤਾ ਭਾਨੀ ਜੀ ਨੂੰ ਬਹੁਤ ਬਹੁਤ ਵਧਾਈਆਂ ਮਿਲਦੀਆਂ ਪਈਆਂ ਨੇ ਕਿ ਤੇਰੇ ਘਰ ਸੋਹਣੇ ਪੋਤਰੇ ਨੇ ਜਨਮ ਲਿਆ ਹੈ। ਪਿਆਰਿਓ, ਉਹੀ ਕਰਮੋ ਜਿਹੜੀ ਤਾਈ ਵੀ ਲੱਗਦੀ ਸੀ ਰਿਸ਼ਤੇਦਾਰੀ ਦੇ ਵਿੱਚ, ਬੜੇ ਮਾਰਨ ਦੇ ਯਤਨ ਕੀਤੇ, ਸੱਪ ਨਾਲ ਮਾਰਨ ਦਾ ਯਤਨ ਕੀਤਾ, ਥਣੀਂ ਦੁੱਧ ਲਾ ਕੇ ਮਾਰਨ ਦਾ ਯਤਨ ਕੀਤਾ, ਅਨੇਕਾਂ ਹੀ ਸੰਕਟ ਸ੍ਰੀ ਗੁਰੂ ਹਰਗੋਬਿੰਦ ਸਾਹਿਬ 'ਤੇ ਆਏ, ਪਰ ਆਪ ਰਤੀ ਭਰ ਵੀ ਡੋਲੇ ਨਾ। ਸਤਿਗੁਰੂ ਦੀ ਕਿਰਪਾ ਜਿਸ 'ਤੇ ਹੋਵੇ, ਜਿਸ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਏ, ਕੌਣ ਮਾਰਨ ਵਾਲਾ ਜੰਮਿਆ ਪਿਆਰਿਓ। ਸੋ ਐਸੇ ਦੀਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਪਾਂ ਅੱਜ ਜੋਤੀ ਜੋਤ ਪੁਰਬ ਹੈ, ਆਪ ਜੀ ਦੇ ਨਾਲ ਸਾਖੀ ਸਾਂਝੀ ਕਰ ਰਹੇ ਹਾਂ। ਆਓ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੀਏ ਜੀ।
ਤਿਨਾਂ ਦਾ ਪਿਆਰਿਓ ਅੱਜ ਜੋਤੀ ਜੋਤ ਦਿਵਸ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਆਪ ਜੀ ਨੂੰ ਸਭ ਨੂੰ ਪਤਾ ਹੈ, ਗੁਰੂ ਅਰਜਨ ਸਾਹਿਬ ਜੀ ਦੇ ਘਰ ਬਹੁਤ ਚਿਰ ਵਿਆਹ ਤੋਂ ਬਾਅਦ ਪਰਮੇਸ਼ਰ ਨੇ ਕਿਰਪਾ ਕੀਤੀ। ਕਿਰਪਾ ਵੀ ਇਸ ਤਰੀਕੇ ਨਾਲ ਹੋਈ, ਮਾਤਾ ਗੰਗਾ ਨੂੰ ਮਿਹਣਾ ਮਾਰਿਆ ਕਰਮੋ ਨੇ। ਦੁਸ਼ਾਲੇ ਸੁੱਕਣੇ ਪਾ ਰਹੀ ਸੀ, ਬੜੀ ਕਿਰਪਾ ਸੀ ਮਾਲਕ ਦੀ ਘਰ ਪਰਿਵਾਰ ਦੇ ਉੱਤੇ। ਕਹਿਣ ਲੱਗੀ, ਇਹ ਤਾਂ ਸਾਡੇ ਪੁੱਤਰ ਮਿਹਰਬਾਨ ਨੇ, ਹੰਢਾਉਣੇ ਨੇ, ਇਹਨਾਂ ਨੂੰ ਤੁਹਾਨੂੰ ਕੀ ਮਿਲਣਾ ਹੈ? ਠੋਕਰ ਮਾਰੀ ਜਠਾਣੀ ਨੇ। ਔਰ ਮਿਹਰਬਾਨ ਜਿਹੜਾ ਸੀ ਉਹ ਬਹੁਤ ਪਿਆਰ ਵਾਲਾ ਸੀ ਤੇ ਗੁਰੂ ਅਰਜਨ ਸਾਹਿਬ ਜੀ ਆਪਣੇ ਪੁੱਤਰ ਦੇ ਨਾਲੋਂ ਵੱਧ, ਯਾਨੀ ਕਿ ਆਪਣੇ ਪਿਆਰ ਉਸ ਨੂੰ ਕਰਦੇ ਸਨ, ਕਿ ਪੁੱਤਰ ਤਾਂ ਹੈ ਹੀ ਨਹੀਂ ਸੀ।
ਔਰ ਮਨ ਮਹਿਸੂਸ ਹੋਇਆ ਮਾਤਾ ਗੰਗਾ ਨੂੰ ਤੇ ਬੇਨਤੀ ਕੀਤੀ ਕਿ ਮਹਾਰਾਜ, ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਸਾਡੇ ਘਰ ਵੀ ਪੁੱਤਰ ਦੀ ਦਾਤ ਪ੍ਰਾਪਤ ਹੋਵੇ। ਤਾਂ ਗੁਰੂ ਸਾਹਿਬ ਦੇ ਕਹਿਣ ਮੁਤਾਬਕ ਆਪ ਜੀ ਨੂੰ ਪਤਾ ਹੈ ਕਿ ਬਾਬਾ ਬੁੱਢਾ ਵਿਖੇ ਲੰਗਰ ਪ੍ਰਸ਼ਾਦਾ ਲੈ ਕੇ ਗਏ ਤੇ ਹਰਗੋਬਿੰਦ ਸਾਹਿਬ ਜੀ ਉਹਨਾਂ ਦੀ ਕੁੱਖ ਵਿੱਚ ਪਿਆ ਤੇ ਬੜਾ ਮਹਾਬਲੀ ਯੋਧਾ ਵੀਰ ਹੋਇਆ, ਜਿਹਦਾ 6.5 ਮਣ ਪੱਕਾ ਵਜਨ ਸੀ ਪਿਆਰਿਓ, ਤੇ 6.5 7 ਫੁੱਟ ਕੱਦ ਸੀ ਘੱਟੋ ਘੱਟ। ਇੱਕ ਘੋੜਾ ਉਹਨਾਂ ਦਾ ਭਾਰ ਨਹੀਂ ਸੀ ਚੁੱਕਦਾ, ਵਾਰੀ ਨਾਲ ਚੱਲਣਾ ਪੈਂਦਾ ਸੀ। ਬੜੇ ਬਲੀ ਯੋਧੇ ਸੀ ਪਿਆਰੇ। ਉਹਨਾਂ ਨੇ ਅੰਮ੍ਰਿਤਸਰ ਜਦੋਂ ਬੀਬੀ ਵੀਰੋ ਦਾ ਵਿਆਹ ਹੋਇਆ ਤੇ ਪਿਆਰੇ ਉਦੋਂ ਵੀ ਮੁਗਲਾਂ ਨੇ ਹਮਲਾ ਕਰ ਦਿੱਤਾ ਸੀ। ਉਹ ਗਲ ਪਈ ਲੜਾਈ ਵੀ ਹੱਲ ਹੋਈ ਤੇ ਬੀਬੀ ਵੀਰੋ ਦੇ ਆਨੰਦ ਕਾਰਜ ਜਿਹੜੇ ਉਹ ਝਬਾਲ ਆਣ ਕੇ ਹੋਏ ਸੀ। ਦੂਸਰਾ ਜੰਗ ਕਰਤਾਰਪੁਰ ਵਾਲਾ ਜੰਗ, ਕਰਤਾਰਪੁਰ ਵਾਲੇ ਜੰਗ ਦੇ ਵਿੱਚ ਪਿਆਰਿਓ ਬਾਬਾ ਤੇਗ ਬਹਾਦਰ ਜੀ, ਤੇਗਮੱਲ ਕਹਿੰਦੇ ਸੀ ਉਸ ਵੇਲੇ, 13 ਸਾਲ ਦੀ ਉਮਰ ਦੇ ਵਿੱਚ ਉਹਨਾਂ ਜੌਹਰ ਵਿਖਾਏ ਨੇ ਜੰਗ ਦੇ ਵਿੱਚ। ਤੇਗ ਬਹਾਦਰ ਨਾਮ ਐਵੇਂ ਨਹੀਂ ਸੀ ਪਿਆ। 13 ਸਾਲ ਦੀ ਉਮਰ, ਕਰਤਾਰਪੁਰ ਗਲੀਆਂ 'ਚ ਜੰਗ ਹੋ ਰਿਹਾ ਹੈ, ਬੇਬੇ ਨਾਨਕੀ ਵੇਖਣ ਡਈ ਹੈ ਤੇ ਆਪਣੇ ਸਿੰਘਾਂ ਨੂੰ ਬੇਨਤੀ ਕੀਤੀ ਕਿ 2-2.5 ਘੰਟੇ ਤੋਂ ਤੇਗਮੱਲ ਲੜਦਾ ਪਿਆ ਹੈ ਤੇ ਜਾਓ ਉਹਨੂੰ ਕਹੋ ਘਰੇ ਆ ਜਾਵੇ। ਜਿਸ ਵੇਲੇ ਤੇਗਮੱਲ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਕਹਿੰਦੀ ਥੱਕ ਗਏ ਹੋਵੋਗੇ, ਆ ਜਾਓ ਵਾਪਸ। ਤੇ ਗੁਰੂ ਸਵਾਰਿਓ ਤੇਗਮੱਲ ਨੇ ਪਤਾ ਅੱਗੋਂ ਕੀ ਜਵਾਬ ਦਿੱਤਾ? ਕਹਿਣ ਲੱਗਾ, ਸਿੰਘ ਦਾ ਕੰਮ ਹੈ ਜਾਂ ਜਿੱਤ ਕੇ ਆਉਂਦਾ ਹੈ ਤੇ ਜਾਂ ਫਿਰ ਸ਼ਹੀਦ ਹੋ ਕੇ ਆਉਂਦਾ ਹੈ। ਕਿੱਡੀ ਵੱਡੀ ਗੱਲ ਹੈ, ਜਾਂ ਜਿੱਤ ਕੇ ਆਉਂਦਾ ਤੇ ਜਾਂ ਸ਼ਹੀਦ ਹੋ ਕੇ ਆਉਂਦਾ ਹੈ। ਤੇ ਪਿਆਰਿਓ ਜਦੋਂ ਜੰਗ ਜਿੱਤੀ ਗਈ ਤੇ ਗੁਰੂ ਸਾਹਿਬ ਨੇ ਬੜਾ ਪਿਆਰ ਬਖਸ਼ਿਸ਼ ਕੀਤਾ, ਗਲਵੱਕੜੀ ਵਿੱਚ ਲੈ ਕੇ ਪਿਆਰਿਓ ਬੜਾ ਪਿਆਰ ਕੀਤਾ ਤੇ ਤੇਗਮੱਲ ਤੋਂ ਨਾਮ ਤੇਗ ਬਹਾਦਰ ਪੈ ਗਿਆ। ਇਹ ਸੀ ਉਹਨਾਂ ਦੀ ਬਹਾਦਰੀ ਦੀ ਮੂਰਤ। ਤੇ ਦੂਸਰੀ ਕਹਿੰਦੇ ਨੇ ਜਿਸ ਵੇਲੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੋਇਆ ਸੀ ਨਾ, ਤੇ ਪਿਆਰਿਓ ਉਸ ਵੇਲੇ ਬੜੀ ਛੋਟੀ ਅਵਸਥਾ ਸੀ, 4, 5, 6 ਸਾਲ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ। ਬੜੇ ਸੋਹਣੇ ਕੱਪੜੇ ਪਾਏ ਨੇ, ਗਲ 'ਚ ਮੋਤੀਆਂ ਦੇ ਹਾਰ ਪਾਏ ਨੇ, ਪਰਮੇਸ਼ਰ ਦੀ ਕਿਰਪਾ ਹੈ, ਕਿਸੇ ਗੱਲ ਦੀ ਕਮੀ ਥੋੜ੍ਹਾ ਗੁਰੂ ਘਰਾਂ ਦੇ ਵਿੱਚ ਹੁੰਦੀ। ਹੁਣ ਤਿਆਰ ਬਰ ਤਿਆਰ ਹੋ ਕੇ ਕਦੀ ਬੱਚਾ ਇਹ ਥੋੜ੍ਹਾ ਸੋਚਦਾ ਕਿ ਜਦੋਂ ਬਰਾਤ ਤੁਰੇਗੀ ਮੈਂ ਉਦੋਂ ਤੁਰਾਂਗਾ। ਘਰੋਂ ਬਾਹਰ ਹੋ ਤੁਰਿਆ, ਗਲੀ ਦੇ ਵਿੱਚ ਗਿਆ ਹੈ, ਕੀ ਵੇਖਦਾ ਹੈ ਕਿ ਇੱਕ ਬੱਚਾ ਨੰਗ ਧੜ ਗਲੀ ਦੇ ਵਿੱਚ ਖੜ੍ਹਾ ਤੇ ਪੁੱਛਣ ਲੱਗਾ, ਤੇਗਿਆ ਕਿੱਥੇ ਚੱਲਿਆ? ਕਹਿਣ ਲੱਗਾ, ਮੇਰੇ ਵੱਡੇ ਵੀਰ ਦਾ ਵਿਆਹ ਤੇ ਮੈਂ ਉਹਦੀ ਬਰਾਤ ਚੱਲਿਆ।
ਹੁਣ ਜਿਹੜਾ ਛੋਟਾ ਬੱਚਾ ਪਿਆਰਿਓ, ਛੇਤੀ ਉਹ ਪਿਆਰ 'ਚ ਗਦਗਦ ਹੋ ਜਾਂਦਾ ਤੇ ਮਨ 'ਚ ਵਿਚਾਰ ਆਉਂਦੀ ਹੈ, ਕਾਸ਼ ਮੇਰੇ ਵੀ ਲੀੜੇ ਸੋਹਣੇ ਹੁੰਦੇ ਤੇ ਮੈਂ ਵੀ ਗੁਰਦਿੱਤੇ ਬਾਬੇ ਦੀ ਬਰਾਤ ਜਾਂਦਾ। ਰੋਣ ਲੱਗ ਪਿਆ, ਕਹਿੰਦਾ, ਤੇਗਿਆ, ਮੇਰੇ ਕੱਪੜੇ ਸੋਹਣੇ ਨਹੀਂ ਗੇ, ਜੇ ਮੇਰੇ ਸੋਹਣੇ ਕੱਪੜੇ ਪਾਏ ਹੁੰਦੇ ਅੱਜ ਮੈਂ ਵੀ ਤੇਰੇ ਨਾਲ ਜਾਂਦਾ। ਹੁਣ ਛੋਟੀ ਅਵਸਥਾ, ਪਰਮੇਸ਼ਰ ਦਾ ਰੂਪ ਵੈਸੇ ਹੀ, ਲਾਹ ਕੇ ਗਲ ਦੇ ਕੱਪੜੇ ਦੇ ਤੇ ਕਹਿੰਦਾ, ਲੈ ਪਾ ਗਲ 'ਚ ਤੇ ਗਲ 'ਚ ਪਾ ਮੋਤੀਆਂ ਦੀ ਮਾਲਾ ਤੇ ਚੱਲ ਤੂੰ ਵੀ ਨਾਲ ਹੀ। ਉਹਨੂੰ ਤਿਆਰ ਕਰਕੇ ਆਪ ਜਦੋਂ ਘਰੇ ਆਇਆ, ਜਦੋਂ ਮਾਤਾ ਨਾਨਕੀ ਨੇ ਵੇਖਿਆ ਕਿ ਬਰਾਤ ਤੁਰਨ ਵਾਸਤੇ ਤਿਆਰ ਹੈ ਤੇ ਇਹ ਤੇਗਮੱਲ ਪਤਾ ਨਹੀਂ ਕੱਪੜੇ ਕਿਹਨੂੰ ਦੇ ਆਇਆ, ਬੜੇ ਗੁੱਸੇ ਦੇ ਨਾਲ ਝਿੜਕਿਆ। ਝਿੜਕ ਕੇ ਕਹਿਣ ਲੱਗੀ, ਪੁੱਤਰ, ਬਰਾਤ ਤਿਆਰ ਹੈ, ਤੈਨੂੰ ਤਿਆਰ ਕੀਤਾ ਹੈ, ਤੂੰ ਫੇਰ ਹੁਣ ਕਮਲਾ ਸਾਨੂੰ ਕੰਮ ਕਰੇਗਾ ਤੇ ਤੂੰ ਕਿਹਨੂੰ ਲੀੜੇ ਦੇ ਆਇਆ? ਤੇ ਹਰਗੋਬਿੰਦ ਸਾਹਿਬ ਕੋਲ ਖੜੇ ਸੀ, ਕਹਿਣ ਲੱਗੇ, ਭਲੀਏ ਝਿੜਕ ਨਾ, ਇਹ ਤੇਗ ਮੱਲ ਨੇ ਸਾਰੇ ਹਿੰਦੁਸਤਾਨ ਦੀ ਪੱਤ ਢੱਕਣੀ ਏ ਪੱਤ। ਤੇਗ ਬਹਾਦਰ ਹਿੰਦ ਦੀ ਚਾਦਰ ਬਣਨਾ ਇਹਨੇ। ਤੇ ਪਿਆਰਿਓ, ਉਹ ਕੱਪੜੇ ਜਿਹੜੇ ਦਿੱਤੇ, ਉਹ ਵਾਕਿਆ ਹੀ ਸਾਰੇ ਹਿੰਦੁਸਤਾਨ ਦਾ ਤਨ ਢੱਕਿਆ। ਜਿਸ ਵੇਲੇ ਹਿੰਦੂਆਂ ਤੇ ਮੁਸੀਬਤ ਆਈ, ਉਹਨਾਂ ਦੀ ਥਾਂ ਉਹਨਾਂ ਨੇ ਕੁਰਬਾਨੀ ਕੀਤੀ। ਹੁਣ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਵੇਖੋ ਇਹ ਮਾਲਕ ਦੀਆਂ ਗੁੱਝੀਆਂ ਰਮਜ਼ਾਂ ਹੁੰਦੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਮਿਲ ਸਕਦੀ ਸੀ, ਪਰ ਨਹੀਂ ਦਿੱਤੀ। ਬਹਾਦਰੀ ਵੀ ਵੇਖ ਲਈ, ਜਜ਼ਬਾ ਵੀ ਵੇਖ ਲਿਆ, ਜੋਸ਼ ਵੀ ਵੇਖ ਲਿਆ, ਪਰ ਉਹ ਬਕਾਲੇ ਨਗਰ ਦੇ ਵਿੱਚ ਭਗਤੀ ਕਰਨ ਵਾਸਤੇ ਬੈਠ ਗਏ। ਔਰ ਦੂਜੇ ਬੰਨੇ ਹਰ ਰਾਏ ਸਾਹਿਬ ਜੀ ਨੂੰ ਬਖਸ਼ਿਸ਼ਾਂ ਕੀਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ, ਉਹਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਉਪਰੰਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਾਲ ਪਿਆਨਾ ਕਰ ਗਏ, ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣ ਗਏ। ਆਪ ਜੀ ਨਾਲ ਪਹਿਲਾਂ ਵੀ ਸਾਂਝਾਂ ਪਾਈ ਦੀਆਂ ਨੇ ਕਿ ਇੱਕ ਵਿਲੱਖਣ ਧਰਮ ਸਿੱਖ ਧਰਮ ਹੈ, ਜਿਸ ਦੇ ਵਿੱਚ ਪਹਿਲਾਂ ਗੁਰਤਾ ਗੱਦੀ ਦਿੰਦੇ ਨੇ ਤੇ ਬਾਅਦ ਦੇ ਵਿੱਚ ਕਾਲ ਪਿਆਨਾ ਕਰਦੇ ਨੇ। ਕਹਿਣ ਦਾ ਭਾਵ ਕਿ ਕਈ ਵੇਰੀ ਕਈ ਲਾਲਚੀ ਸੰਤ ਐਸੇ ਹੁੰਦੇ ਨੇ, ਅਖੀਰ ਤੱਕ ਗੱਦੀ ਨਹੀਂ ਛੱਡਦੇ ਤੇ ਜਦੋਂ ਸਮਾ ਜਾਂਦੇ ਫਿਰ ਉਹਨਾਂ ਦੇ ਝਗੜੇ ਝੇੜੇ ਵੱਧ ਜਾਂਦੇ। ਫੇਰ ਵੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਜਾਣ ਲੱਗੇ, ਉਹਨਾਂ ਨੇ ਇਹ ਵੀ ਸ਼ੰਕਾ ਨਿਵਰਤ ਕਰ ਦਿੱਤਾ, ਕਹਿੰਦੇ ਅੱਜ ਤੋਂ ਬਾਅਦ ਸਿੱਖਾਂ ਦਾ ਕੋਈ ਗੁਰੂ ਨਹੀਂ ਹੋਵੇਗਾ। 10 ਗੁਰੂ ਹੋ ਗਏ, 11ਵਾਂ ਗੁਰੂ ਹੋਵੇਗਾ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਵੇਗਾ। ਤੇ ਅੱਜ ਤੋਂ ਬਾਅਦ ਝਗੜੇ ਬਖੇੜੇ ਵਾਲੀ ਗੱਲ ਅਸਲੋਂ ਹੀ ਖਤਮ ਕਰ ਦਿੱਤੀ। ਕਹਿਣ ਦਾ ਭਾਵ ਸਿੱਖ ਧਰਮ
ਇੱਕ ਵਿਲੱਖਣ ਧਰਮ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਗੁਰੂ ਹਰਿ ਰਾਏ ਜੀ ਨੂੰ ਦੇ ਕੇ ਜੋਤੀ ਮੈਂ ਜੋਤ ਰਲ ਜਾਈ, ਕਾਲ ਬਿਆਨਾ ਕਰ ਗਏ ਸਤਿਗੁਰ ਸੱਚੇ ਪਾਤਸ਼ਾਹ ਜੀ। ਅੱਜ ਉਹਨਾਂ ਦਾ ਇਹ ਆਪਾਂ ਦਿਹਾੜਾ ਮਨਾ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਬੇਅੰਤ ਬੇਅੰਤ ਮਾਮਲੇ ਫੌਜੀ ਪ੍ਰਵਿੰਦਰ ਸਿੰਘ ਜੀ ਕਥਾ ਵਿਚਾਰਾਂ ਤੋਂ ਖੁਸ਼ ਹੋ ਕੇ ਭੇਜ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।